ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦੇ ਵਿਸ਼ੇ ਦੀਆਂ ਤਹਿਆਂ ਫਰੋਲਦੇ ਹਾਂ। ਅੱਜ ਅਸੀਂ ਗੱਲ ਕਰ ਰਹੇ ਹਾਂ ਮਾਤਾ ਸਾਹਿਬ ਕੌਰ ਜੀ ਬਾਰੇ, ਜਿਨ੍ਹਾਂ ਨੂੰ ਬੜੇ ਸਤਿਕਾਰ ਨਾਲ ਖਾਲਸੇ ਦੀ ਮਾਤਾ ਕਿਹਾ ਜਾਂਦਾ ਹੈ। ਸਾਡੀ ਗੱਲਬਾਤ ਦਾ ਆਧਾਰ ਹੈ ਡਾਕਟਰ ਬਲਕਾਰ ਸਿੰਘ ਦਾ ਇੱਕ ਖੋਜ ਪੱਤਰ ਮਾਤਮੂਰਤ ਮਾਤਾ ਸਾਹਿਬ ਕੌਰ। ਤੇ ਮਕਸਦ ਸਿਰਫ ਇਤਿਹਾਸ ਦੁਹਰਾਵਾ ਨਹੀਂ, ਸਗੋਂ ਇਹ ਸਮਝਣਾ ਹੈ ਕਿ ਇੰਨੀ ਵੱਡੀ ਸ਼ਖਸੀਅਤ ਸਾਡੀ ਯਾਦ ਚੋਂ ਧੁੰਦਲੀ ਕਿਉਂ ਹੋ ਗਈ।
ਹਾਂਜੀ, ਤੇ ਦੇਖੋ, ਇਸ ਖੋਜ ਪੱਤਰ ਦੀ ਸਭ ਤੋਂ ਅ, ਦਿਲਚਸਪ ਗੱਲ ਇਹ ਹੀ ਹੈ, ਇਹ ਸਿੱਧਾ ਸਵਾਲ ਕਰਦਾ ਹੈ ਕਿ ਇਤਿਹਾਸ ਨੇ ਉਹਨਾਂ ਨਾਲ ਇਨਸਾਫ ਨਹੀਂ ਕੀਤਾ। ਲੇਖਕ ਕਹਿੰਦੇ ਨੇ ਕਿ ਇਹ ਸਿਰਫ ਇੱਕ ਇਤਿਹਾਸਿਕ ਸ਼ਖਸੀਅਤ ਨੂੰ ਭੁੱਲਣ ਦੀ ਗੱਲ ਨਹੀਂ, ਇਹ ਤਾਂ ਇੱਕ ਪੂਰੇ ਸੰਕਲਪ, ਮਤਲਬ ਸਿੱਖੀ ਅੰਦਰ ਮਾਤ ਸ਼ਕਤੀ ਦੇ ਵਿਚਾਰ ਨੂੰ ਨਜ਼ਰਅੰਦਾਜ਼ ਕਰਨ ਦੀ ਗੱਲ ਹੈ। ਤੇ ਇਸ ਦਾ ਨੁਕਸਾਨ ਕੀ ਹੋਇਆ ਹੈ, ਇਹ ਸਮਝਣਾ ਬਹੁਤ ਜ਼ਰੂਰੀ ਹੈ।
ਇਹ ਤਾਂ ਸ਼ੁਰੂਆਤ ਹੀ ਬੜੀ ਮਤਲਬ ਗੰਭੀਰ ਹੈ। ਡਾਕਟਰ ਬਲਕਾਰ ਸਿੰਘ ਆਪਣੇ ਪੇਪਰ ਦੀ ਸ਼ੁਰੂਆਤ 'ਚ ਇੱਕ ਡੂੰਘੀ ਚਿੰਤਾ ਜ਼ਾਹਿਰ ਕਰਦੇ ਨੇ। ਉਹ ਲਿਖਦੇ ਨੇ ਕਿ ਸਾਡੀਆਂ ਇਤਿਹਾਸਿਕ ਸ਼ਖਸੀਅਤਾਂ ਵਿਰਾਸਤੀ ਕੈਨਵਸ ਤੇ ਮੱਧਮ ਹੁੰਦੇ ਜਾ ਰਹੇ ਸੱਚੇ ਬਿੰਦੂਆਂ ਵਰਗੀਆਂ ਹੋ ਗਈਆਂ ਨੇ। ਤੇ ਮਾਤਾ ਸਾਹਿਬ ਕੌਰ ਦੇ ਮਾਮਲੇ ਵਿੱਚ ਤਾਂ ਇਹ ਗੱਲ ਹੋਰ ਵੀ ਚੁੱਭਦੀ ਹੈ। ਖਾਲਸੇ ਦੀ ਮਾਤਾ ਵਰਗਾ ਇੰਨਾ ਵੱਡਾ ਖਿਤਾਬ ਹੋਵੇ ਤੇ ਫਿਰ ਵੀ ਉਹ ਇਤਿਹਾਸ ਦੇ ਹਾਸ਼ੀਏ ਤੇ ਕਿਉਂ?
ਬਿਲਕੁਲ। ਤੇ ਖੋਜ ਪੱਤਰ ਮੁਤਾਬਿਕ ਇਸ ਦੇ ਨਤੀਜੇ ਸਿਰਫ ਕਿਤਾਬੀ ਨਹੀਂ, ਬਹੁਤ ਅਮਲੀ ਨੇ। ਲੇਖਕ ਇਸ ਇਤਿਹਾਸਿਕ ਅਣਗਹਿਲੀ ਨੂੰ ਸਿੱਧਾ ਅੱਜ ਦੇ ਸਮਾਜਿਕ ਮੁੱਦੇ ਨਾਲ ਜੋੜਦੇ ਨੇ। ਉਹ ਇਸ ਨੂੰ ਕਹਿੰਦੇ ਨੇ ਮਾਂ ਬੋਲੀ ਦੀਆਂ ਕਮਜ਼ੋਰ ਹੋ ਰਹੀਆਂ ਪਰਤਾਂ। ਮਤਲਬ ਜਦੋਂ ਮਾਤਾ ਸਾਹਿਬ ਕੌਰ ਵਰਗੇ ਮਜ਼ਬੂਤ ਰੋਲ ਮਾਡਲ ਅੱਖੋਂ ਓਹਲੇ ਹੋ ਜਾਣ, ਤਾਂ ਸਮਾਜ ਦੀ ਬਣਤਰ ਦਾ ਇੱਕ ਜ਼ਰੂਰੀ ਥੰਮ੍ਹ ਕਮਜ਼ੋਰ ਪੈ ਜਾਂਦਾ ਹੈ।
ਤੁਸੀਂ ਮਜ਼ਬੂਤ ਤੇ ਵਿਲੱਖਣ ਰੋਲ ਮਾਡਲ ਕਿਹਾ। ਲੇਖਕ ਉਹਨਾਂ ਦੇ ਕਿਸ ਖਾਸ ਗੁਣ ਤੇ ਜ਼ੋਰ ਦਿੰਦੇ ਨੇ ਜਿਸ ਨੂੰ ਇਤਿਹਾਸ ਫੜ ਨਹੀਂ ਸਕਿਆ?
ਦੇਖੋ, ਲੇਖਕ ਇੱਕ ਬਹੁਤ ਖਾਸ ਪਹਿਲੂ ਤੇ ਜ਼ੋਰ ਦਿੰਦੇ ਨੇ। ਉਹ ਇਸ ਨੂੰ ਨਿਰਚ ਬਚਨਬੱਧਤਾ ਕਹਿੰਦੇ ਨੇ। ਮਤਲਬ ਇੱਕ ਅਜਿਹਾ ਸਮਰਪਣ, ਅਜਿਹੀ ਸੇਵਾ ਜਿਸ ਪਿੱਛੇ ਕੋਈ ਨਿੱਜੀ ਸਵਾਰਥ, ਕੋਈ ਲਾਲਸਾ ਨਹੀਂ। ਇਹ ਪੂਰੀ ਤਰ੍ਹਾਂ ਨਿਰਸਵਾਰਥ ਸੇਵਾ ਭਾਵਨਾ ਸੀ। ਤੇ ਇਤਿਹਾਸਕਾਰ ਅਕਸਰ ਕੀ ਕਹਿੰਦੇ ਨੇ, ਰਾਜਨੀਤਿਕ ਜਿੱਤਾਂ ਹਾਰਾਂ ਤਾਂ ਲਿਖ ਲੈਂਦੇ ਨੇ, ਪਰ ਅਜਿਹੀ ਰੂਹਾਨੀ ਉਚਾਈ ਨੂੰ ਅਕਸਰ ਅਣਗੌਲਿਆ ਕਰ ਦਿੰਦੇ ਨੇ।
ਠੀਕ, ਜੇ ਇਤਿਹਾਸ ਨੇ ਇਸ ਨਿਰਸਵਾਰਥ ਸਮਰਪਣ ਨੂੰ ਅਣਗੌਲਿਆ ਕੀਤਾ ਤਾਂ ਸ਼ਾਇਦ ਸਾਨੂੰ ਪਿੱਛੇ ਜਾ ਕੇ ਇਸ ਦੀਆਂ ਜੜ੍ਹਾਂ ਲੱਭਣੀਆਂ ਪੈਣੀਆਂ।
ਬਿਲਕੁਲ।
ਖੋਜ ਪੱਤਰ ਉਹਨਾਂ ਦੇ ਮੁੱਢਲੇ ਜੀਵਨ ਬਾਰੇ ਕੀ ਦੱਸਦਾ ਹੈ? ਕਿਵੇਂ ਉਹ ਇਸ ਭੂਮਿਕਾ ਲਈ ਤਿਆਰ ਹੋਏ?
ਬਿਲਕੁਲ ਸਹੀ ਨੁਕਤਾ ਫੜਿਆ ਤੁਸੀਂ। ਉਹਨਾਂ ਦੀ ਸ਼ਖਸੀਅਤ ਦੀ ਨੀਂਹ ਬਚਪਨ 'ਚ ਹੀ ਰੱਖੀ ਗਈ ਸੀ। ਸੋਲਾਂ ਸੌ ਇਕਿਆਸੀ ਵਿੱਚ ਰੋਹਤਾਸ ਨਗਰ, ਜੋ ਅੱਜਕੱਲ੍ਹ ਪਾਕਿਸਤਾਨ ਦੇ ਝਿਲਮ ਜ਼ਿਲ੍ਹੇ 'ਚ ਹੈ, ਉੱਥੇ ਪੈਦਾ ਹੋਏ ਸਨ। ਤੇ ਖਾਸ ਗੱਲ ਇਹ ਹੈ ਕਿ ਉਹਨਾਂ ਦਾ ਪਰਿਵਾਰ, ਭਾਈ ਰਾਮੂ ਜੀ ਦਾ ਪਰਿਵਾਰ, ਕੋਈ ਨਵਾਂ-ਨਵਾਂ ਸਿੱਖੀ ਨਾਲ ਨਹੀਂ ਜੁੜਿਆ ਸੀ। ਉਹਨਾਂ ਦੀਆਂ ਜੜ੍ਹਾਂ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਸਿੱਖੀ ਨਾਲ ਜੁੜੀਆਂ ਹੋਈਆਂ ਸਨ। ਤਾਂ ਗੁਰੂ ਘਰ ਦੀ ਮਰਿਆਦਾ ਤਾਂ ਉਹਨਾਂ ਦੇ ਖੂਨ ਵਿੱਚ ਸੀ।
ਮਤਲਬ ਕਿ ਸਿੱਖੀ ਵਿਰਸੇ ਵਿੱਚ ਮਿਲੀ ਸੀ। ਤੇ ਉਹਨਾਂ ਦੇ ਆਪਣੇ ਬਚਪਨ ਬਾਰੇ ਕੀ ਵੇਰਵੇ ਨੇ?
ਬਚਪਨ 'ਚ ਉਹਨਾਂ ਦਾ ਨਾਂ ਸਾਹਿਬ ਦੇਵਾ ਸੀ। ਪੇਪਰ ਦੱਸਦਾ ਹੈ ਕਿ ਉਹ ਬਚਪਨ ਤੋਂ ਹੀ ਆਪਣੀ ਉਮਰ ਤੋਂ ਕਿਤੇ ਵੱਧ ਸਿਆਣੇ ਤੇ
ਅਧਿਆਤਮਿਕ ਰੁਚੀਆਂ ਵਾਲੇ ਸਨ। ਮਨ ਹਮੇਸ਼ਾ ਗੁਰਬਾਣੀ 'ਚ ਜੁੜਿਆ ਰਹਿੰਦਾ ਸੀ। ਲੇਖਕ ਲਿਖਦੇ ਨੇ ਕਿ ਉਹਨਾਂ ਨੇ ਸੇਵਾ ਕਰਦਿਆਂ ਸਿਮਰਨ ਵਿੱਚ ਜੁੜਨ ਦੀ ਜਾਚ ਬਚਪਨ 'ਚ ਹੀ ਸਿੱਖ ਲਈ ਸੀ।
ਅੱਛਾ, ਇੱਥੇ ਆ ਕੇ ਕਹਾਣੀ ਇੱਕ ਬਹੁਤ ਹੀ ਦਿਲਚਸਪ ਮੋੜ ਲੈਂਦੀ ਹੈ। ਜਦੋਂ ਅਸੀਂ ਉਹਨਾਂ ਦੇ ਮੁੱਢਲੇ ਜੀਵਨ ਨੂੰ ਦੇਖਦੇ ਹਾਂ, ਸਾਨੂੰ ਉਸ ਵੇਲੇ ਦੇ ਸਮਾਜਿਕ ਮਾਹੌਲ ਨੂੰ ਵੀ ਸਮਝਣਾ ਪੈਣਾ। ਸਿੱਖ ਵਿਚਾਰਧਾਰਾ ਤਾਂ ਉਸ ਸਮੇਂ ਦੇ ਸਮਾਜ 'ਚ ਇੱਕ ਕ੍ਰਾਂਤੀ ਵਰਗੀ ਸੀ, ਖਾਸ ਕਰਕੇ ਔਰਤਾਂ ਦੇ ਸਤਕਾਰ ਦੇ ਮਾਮਲੇ 'ਚ।
ਹਾਂ, ਬਿਲਕੁਲ। ਤੇ ਇਸ ਪੱਖ ਨੂੰ ਉਜਾਗਰ ਕਰਨ ਲਈ ਡਾਕਟਰ ਬਲਕਾਰ ਸਿੰਘ ਤੁਲਸੀਦਾਸ ਦੇ ਰਾਮਚਰਿਤ ਮਾਨਸ ਦਾ ਇੱਕ ਬਹੁਤ ਤਿੱਖਾ ਹਵਾਲਾ ਦਿੰਦੇ ਨੇ। ਇਹ ਉਸ ਸਮੇਂ ਦੀ ਸੋਚ ਨੂੰ ਦਰਸਾਉਂਦਾ ਹੈ। ਟੋਰ, ਗਵਾਰ, ਸ਼ੂਦਰ, ਪਸ਼ੂ, ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਮਤਲਬ ਕਿ ਪਸ਼ੂ, ਮੂਰਖ, ਸ਼ੂਦਰ ਤੇ ਔਰਤ, ਇਹ ਸਾਰੇ ਸਜ਼ਾ ਜਾਂ ਕੁੱਟ ਦੇ ਹੱਕਦਾਰ ਨੇ। ਇਹ ਸੋਚ ਉਸ ਵੇਲੇ ਸਮਾਜ 'ਚ ਡੂੰਘੀ ਬੈਠੀ ਹੋਈ ਸੀ।
ਇਹ ਤਾਂ ਸੁਣ ਕੇ ਹੀ ਕਿੰਨਾ ਅਜੀਬ ਲੱਗਦਾ ਹੈ। ਇਸ ਭਿਆਨਕ ਪਿਛੋਕੜ ਦੇ ਮੁਕਾਬਲੇ ਗੁਰੂ ਸਾਹਿਬਾਨ ਦਾ ਸੰਦੇਸ਼ ਤਾਂ ਫਿਰ ਬਹੁਤ ਹੀ ਕ੍ਰਾਂਤੀਕਾਰੀ ਰਿਹਾ ਹੋਵੇਗਾ।
ਬਿਲਕੁਲ। ਗੁਰੂ ਨਾਨਕ ਦੇਵ ਜੀ ਦਾ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਦਾ ਸੰਦੇਸ਼ ਇਸ ਸੋਚ ਤੇ ਸਿੱਧੀ ਚੋਟ ਸੀ। ਗੁਰੂ ਸਾਹਿਬਾਨ ਨੇ ਔਰਤਾਂ ਨੂੰ ਬਰਾਬਰੀ ਹੀ ਨਹੀਂ, ਸਗੋਂ ਅਗਵਾਈ ਵਿੱਚ ਵੀ ਥਾਂ ਦਿੱਤੀ ਤੇ ਇਸੇ ਮਾਹੌਲ ਨੇ ਸਾਹਿਬਦੇਵਾਂ ਵਰਗੀਆਂ ਸ਼ਖਸੀਅਤਾਂ ਨੂੰ ਪਾਲਿਆ। ਇਹੀ ਉਹ ਜ਼ਮੀਨ ਸੀ ਜਿੱਥੇ ਉਹਨਾਂ ਦੀ ਅਧਿਆਤਮਿਕਤਾ ਦਾ ਬੀਜ ਪੁੰਗਰ ਸਕਿਆ।
ਇਸੇ ਪਿਛੋਕੜ 'ਚ ਉਹਨਾਂ ਦੇ ਜੀਵਨ ਦੀ ਸਭ ਤੋਂ ਅਹਿਮ ਤੇ ਸ਼ਾਇਦ ਸਭ ਤੋਂ ਵਿਲੱਖਣ ਘਟਨਾ ਵਾਪਰਦੀ ਹੈ। ਜਦੋਂ ਉਹ ਉੱਨੀ ਸਾਲ ਦੇ ਸਨ, ਪੋਠੋਹਾਰ ਦੀ ਸੰਗਤ ਉਹਨਾਂ ਦੇ ਵਿਆਹ ਦਾ ਪ੍ਰਸਤਾਵ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਕੋਲ ਅਨੰਦਪੁਰ ਸਾਹਿਬ ਪਹੁੰਚੀ।
ਹਾਂ, ਪਰ ਇੱਥੇ ਇੱਕ ਅ, ਵੱਡੀ ਸਮੱਸਿਆ ਸੀ। ਗੁਰੂ ਸਾਹਿਬ ਪਹਿਲਾਂ ਹੀ ਗ੍ਰਹਿਸਤੀ ਜੀਵਨ ਵਿੱਚ ਸਨ। ਮਾਤਾ ਜੀਤੋ ਜੀ ਤੇ ਮਾਤਾ ਸੁੰਦਰੀ ਜੀ ਉਹਨਾਂ ਦੇ ਮਹਿਲ ਸਨ। ਚਾਰ ਸਾਹਿਬਜ਼ਾਦਿਆਂ ਦੇ ਪਿਤਾ ਸਨ। ਤਾਂ ਇੱਕ ਹੋਰ ਦੁਨਿਆਵੀ ਵਿਆਹ ਦਾ ਤਾਂ ਸਵਾਲ ਹੀ ਨਹੀਂ ਸੀ। ਪਰ ਸੰਗਤ ਦੀ ਸ਼ਰਧਾ ਨੂੰ ਵੀ ਤਾਂ ਨਹੀਂ ਠੁਕਰਾਇਆ ਜਾ ਸਕਦਾ ਸੀ।
ਤਾਂ ਫਿਰ ਇਸ ਦਾ ਹੱਲ ਕਿਵੇਂ ਨਿਕਲਿਆ? ਇਹ ਸਥਿਤੀ ਤਾਂ ਬੜੀ ਨਾਜ਼ੁਕ ਹੋਵੇਗੀ।
ਇਸ ਦਾ ਜੋ ਹੱਲ ਨਿਕਲਿਆ, ਉਹ ਸਿੱਖ ਇਤਿਹਾਸ 'ਚ ਬੇਮਿਸਾਲ ਹੈ। ਹੱਲ ਸੀ ਕੁਆਰੇ ਡੋਲੇ ਦਾ ਸੰਕਲਪ। ਸਤਾਰਾਂ ਸੌ ਈਸਵੀ ਵਿੱਚ ਉਹਨਾਂ ਦਾ ਵਿਆਹ ਤਾਂ ਹੋਇਆ, ਪਰ ਇਹ ਇੱਕ ਅਧਿਆਤਮਿਕ ਮਿਲਾਪ ਸੀ, ਸਰੀਰਕ ਨਹੀਂ। ਇੱਕ ਅਜਿਹਾ ਰਿਸ਼ਤਾ ਜੋ ਸੇਵਾ, ਸਮਰਪਣ ਤੇ ਰੂਹਾਨੀਅਤ ਤੇ ਟਿਕਿਆ ਸੀ, ਦੁਨਿਆਵੀ ਗ੍ਰਹਿਸਥ ਤੇ ਨਹੀਂ।
ਜੇ ਇਸ ਨੂੰ ਵੱਡੀ ਤਸਵੀਰ 'ਚ ਦੇਖੀਏ, ਇਹ ਘਟਨਾ ਤਾਂ ਵਿਆਹ ਦੀਆਂ ਸਾਰੀਆਂ ਰਵਾਇਤੀ ਪਰਿਭਾਸ਼ਾਵਾਂ ਨੂੰ ਹੀ ਚੁਣੌਤੀ ਦਿੰਦੀ ਹੈ। ਖੋਜ ਪੱਤਰ 'ਚ ਇੱਕ ਬੜੀ ਖੂਬਸੂਰਤ ਲਾਈਨ ਹੈ ਕਿ ਇਹ ਦਰਸਾਉਂਦਾ ਹੈ ਕਿ ਰੂਹਾਂ ਦੇ ਰਿਸ਼ਤਿਆਂ ਵਿੱਚੋਂ ਸਰੀਰਾਂ ਦੇ ਦਖਲ ਮਨਫੀ ਕੀਤੇ ਜਾ ਸਕਦੇ ਹਨ।
ਬਿਲਕੁਲ, ਇਹ ਸਿੱਖੀ ਵਿੱਚ ਸ਼ਰਧਾ ਦੇ ਅਸਲ ਸੁਭਾਅ ਬਾਰੇ ਇੱਕ ਬਹੁਤ ਗਹਿਰਾ ਬਿਆਨ ਹੈ। ਭਾਈ ਸੰਤੋਖ ਸਿੰਘ ਦੇ ਸੂਰਜ ਪ੍ਰਕਾਸ਼ ਦਾ ਹਵਾਲਾ ਵੀ ਹੈ ਕਿ ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਰਹੇ ਕੁਆਰੋ ਡੋਲਾ ਨਾਮੋ, ਕਰੇ ਸੇਵਾ ਬਸੇ ਮਮ ਥਾਮੋ। ਮਤਲਬ ਨਾਮ ਕੁਆਰਾ ਡੋਲਾ ਰਹੇਗਾ ਤੇ ਉਹ ਸੇਵਾ ਕਰਦੇ ਹੋਏ ਗੁਰੂ ਘਰ 'ਚ ਰਹਿਣਗੇ।
ਇਹ ਰਿਸ਼ਤੇ ਦੀ ਇੱਕ ਬਿਲਕੁਲ ਨਵੀਂ ਅਧਿਆਤਮਿਕ ਪਰਿਭਾਸ਼ਾ ਸੀ।
ਤਾਂ ਇਸ ਅਧਿਆਤਮਿਕ ਮਿਲਾਪ ਨੇ ਉਹਨਾਂ ਨੂੰ ਇੱਕ ਨਵੀਂ ਬਹੁਤ ਵੱਡੀ ਭੂਮਿਕਾ ਲਈ ਤਿਆਰ ਕੀਤਾ। ਇਹ ਵੀ ਧਿਆਨ ਦੇਣ ਵਾਲੀ ਗੱਲ ਹੈ ਕਿ ਇਹ ਵਿਆਹ ਸੋਲਾਂ ਸੌ ਨੜਿੰਨਵੇਂ ਵਿੱਚ ਖਾਲਸੇ ਦੀ ਸਾਜਨਾ ਤੋਂ ਠੀਕ ਇੱਕ ਸਾਲ ਬਾਅਦ ਹੁੰਦਾ ਹੈ। ਕੀ ਇਹ ਸਿਰਫ ਇਤਫਾਕ ਸੀ?
ਨਹੀਂ, ਡਾਕਟਰ ਬਲਕਾਰ ਸਿੰਘ ਦੀ ਦਲੀਲ ਹੈ ਕਿ ਇਹ ਕੋਈ ਇਤਫਾਕ ਨਹੀਂ ਸੀ। ਖਾਲਸੇ ਦੀ ਸਾਜਨਾ ਤੋਂ ਬਾਅਦ ਗੁਰੂ ਸਾਹਿਬ ਇੱਕ ਨਵਾਂ ਅਧਿਆਤਮਿਕ ਪਰਿਵਾਰ ਸਿਰਜ ਰਹੇ ਸਨ ਤੇ ਇਸ ਪਰਿਵਾਰ ਦਾ ਇੱਕ ਪੂਰਾ ਬਿੰਬ ਸਥਾਪਿਤ ਕੀਤਾ ਗਿਆ। ਪਿਤਾ ਗੁਰੂ ਗੋਬਿੰਦ ਸਿੰਘ, ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਤੇ ਇਸ ਨਵੇਂ ਪਰਿਵਾਰ ਦੀ ਮਾਤਾ ਵਜੋਂ ਮਾਤਾ ਸਾਹਿਬ ਕੌਰ, ਤਾਂ ਜੋ ਖਾਲਸਾ ਪੰਥ ਹਮੇਸ਼ਾ ਇੱਕ ਪਰਿਵਾਰ ਵਾਂਗ ਜੁੜਿਆ ਮਹਿਸੂਸ ਕਰੇ।
ਤੇ ਖਾਲਸਾ ਪੰਥ ਗੁਰੂ ਸਾਹਿਬ ਲਈ ਕਿੰਨਾ ਅਜ਼ੀਜ਼ ਸੀ, ਇਸ ਬਾਰੇ ਵੀ ਖੋਜ ਪੱਤਰ 'ਚ ਜ਼ਿਕਰ ਹੈ?
ਹਾਂਜੀ, ਕਰਤਾਰ ਸਿੰਘ ਕਰਾਸਵਾਲੀਆ ਦਾ ਇੱਕ ਬਹੁਤ ਭਾਵਪੂਰਤ ਹਵਾਲਾ ਹੈ, "ਧੰਨ ਸ੍ਰੀ ਦਸ਼ਮੇਸ਼ ਕਰਤਾਰ ਸਿੰਘਾ ਪੰਥ ਪੁੱਤਰੋਂ ਤੋਂ ਵੱਧ ਚਾਇਆ ਏ।" ਮਤਲਬ ਗੁਰੂ ਸਾਹਿਬ ਲਈ ਖਾਲਸਾ ਪੰਥ ਆਪਣੇ ਸਰੀਰਕ ਪੁੱਤਰਾਂ ਤੋਂ ਵੀ ਵੱਧ ਪਿਆਰਾ ਸੀ ਤੇ ਇਸ ਪੰਥ ਰੂਪੀ ਪੁੱਤਰ ਦੀ ਮਾਂ ਦੀ ਜ਼ਿੰਮੇਵਾਰੀ ਮਾਤਾ ਸਾਹਿਬ ਕੌਰ ਨੂੰ ਸੌਂਪੀ ਗਈ। ਇੱਥੋਂ ਹੀ ਉਹ ਮਾਤਾ ਸਾਹਿਬ ਕੌਰ ਬਣੇ।
ਤਾਂ ਇਹ ਸਿਰਫ ਇੱਕ ਖਿਤਾਬ ਨਹੀਂ ਸੀ, ਇੱਕ ਅਸਲ ਜ਼ਿੰਮੇਵਾਰੀ ਸੀ। ਖਾਸ ਕਰਕੇ ਸਤਾਰਾਂ ਸੌ ਅੱਠ 'ਚ ਗੁਰੂ ਗੋਬਿੰਦ ਸਿੰਘ ਜੀ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ ਤਾਂ ਉਹਨਾਂ ਦੀ ਭੂਮਿਕਾ ਹੋਰ ਵੀ ਅਹਿਮ ਹੋ ਗਈ ਹੋਵੇਗੀ।
ਬਹੁਤ ਜ਼ਿਆਦਾ। ਉਸ ਤੋਂ ਬਾਅਦ ਤਾਂ ਉਹ ਪੰਥ ਲਈ ਇੱਕ ਕੇਂਦਰੀ ਧੁਰਾ ਬਣ ਗਏ ਤੇ ਇਸ ਦਾ ਸਭ ਤੋਂ ਠੋਸ ਸਬੂਤ ਨੇ ਉਹਨਾਂ ਦੇ ਹੁਕਮਨਾਮੇ। ਉਹਨਾਂ ਦੇ ਹੁਕਮਨਾਮੇ ਇੰਜ ਸ਼ੁਰੂ ਹੁੰਦੇ ਸਨ: "ਸਰੀ ਅਕਾਲ ਪੁਰਖ ਜੀ ਕਾ ਖਾਲਸਾ, ਸਰੀ ਮਾਤਾ ਸਾਹਿਬ ਦੇਵੀ ਜੀ ਦੀ ਆਗਿਆ ਹੈ।" ਸੋਚੋ, ਅਕਾਲ ਪੁਰਖ ਦੇ ਖਾਲਸੇ ਨੂੰ ਸਿੱਧੀ ਆਗਿਆ ਮਾਤਾ ਜੀ ਦੇ ਨਾਮ ਤੇ ਜਾਰੀ ਹੋ ਰਹੀ ਸੀ।
ਇਹ ਤਾਂ ਸਿੱਧੀ ਸਿਆਸੀ ਤੇ ਧਾਰਮਿਕ ਤਾਕਤ ਦਾ ਸਬੂਤ ਹੈ। ਪਰ ਕੀ ਖੋਜ ਪੱਤਰ ਇਹ ਦੱਸਦਾ ਹੈ ਕਿ ਉਸ ਵੇਲੇ ਦੇ ਪੰਥਕ ਆਗੂਆਂ, ਖਾਸ ਕਰਕੇ ਮਰਦ ਆਗੂਆਂ ਨੇ ਇੱਕ ਔਰਤ ਦੀ ਇਸ ਅਗਵਾਈ ਨੂੰ ਕਿਵੇਂ ਸਵੀਕਾਰ ਕੀਤਾ? ਕੋਈ ਵਿਰੋਧ?
ਇਹ ਬਹੁਤ ਵਧੀਆ ਸਵਾਲ ਹੈ। ਸਿੱਧੇ ਤੌਰ ਤੇ ਕਿਸੇ ਵਿਰੋਧ ਦਾ ਜ਼ਿਕਰ ਨਹੀਂ ਮਿਲਦਾ। ਲੱਗਦਾ ਕਿ ਉਹਨਾਂ ਦੀ ਅਥਾਰਟੀ ਨੂੰ ਪੂਰੇ ਪੰਥ ਨੇ ਪ੍ਰਵਾਨ ਕੀਤਾ ਹੈ, ਕਿਉਂਕਿ ਇਹ ਅਥਾਰਟੀ ਗੁਰੂ ਸਾਹਿਬ ਵੱਲੋਂ ਸੌਂਪੀ ਗਈ ਸੀ। ਉਹ ਸਿੱਖਾਂ ਨੂੰ ਆਪਣੇ ਪੁੱਤ ਫਰਜ਼ੰਦ ਕਹਿ ਕੇ ਸੰਬੋਧਨ ਕਰਦੇ ਸਨ ਤੇ ਉਹਨਾਂ ਦੀ ਅਗਵਾਈ ਦਾ ਸਭ ਤੋਂ ਵੱਡਾ ਇਮਤਿਹਾਨ ਹੋਇਆ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਤੱਤ ਖਾਲਸਾ ਤੇ ਬੰਦਈ ਖਾਲਸਾ 'ਚ ਮਤਭੇਦ ਪੈਦਾ ਹੋ ਗਏ।
ਓਹੋ, ਉਸ ਨਾਜ਼ੁਕ ਸਮੇਂ 'ਚ ਉਹਨਾਂ ਨੇ ਕੀ ਭੂਮਿਕਾ ਨਿਭਾਈ?
ਉਸ ਵੇਲੇ ਉਹਨਾਂ ਨੇ ਪੰਥ ਨੂੰ ਇਕਜੁੱਟ ਰੱਖਣ ਲਈ ਫੈਸਲਾਕੁੰਨ ਅਗਵਾਈ ਦਿੱਤੀ। ਹੁਕਮਨਾਮੇ ਜਾਰੀ ਕਰਕੇ ਕਿਹਾ, ਤੁਸੀਂ ਸਭ ਮੇਰੇ ਪੁੱਤਰ ਹੋ, ਆਪਸ ਵਿੱਚ ਏਕਤਾ ਰੱਖਣੀ, ਗੁਰੂ ਘਰ ਇੱਕ ਜਾਣਨਾ। ਇਹ ਸਾਫ਼ ਦੱਸਦਾ ਹੈ ਕਿ ਉਹ ਸਿਰਫ ਇੱਕ ਅਧਿਆਤਮਿਕ ਮਾਰਗਦਰਸ਼ਕ ਹੀ ਨਹੀਂ, ਸਗੋਂ ਇੱਕ ਸੂਝਵਾਨ ਸਿਆਸੀ ਆਗੂ ਵੀ ਸਨ।
ਇਹ ਸਭ ਸੁਣ ਕੇ ਹੈਰਾਨੀ ਹੁੰਦੀ ਹੈ ਕਿ ਇੰਨੀ ਵੱਡੀ ਸ਼ਖਸੀਅਤ ਨੂੰ ਇਤਿਹਾਸ 'ਚ ਉਹ ਥਾਂ ਕਿਉਂ ਨਹੀਂ ਮਿਲੀ। ਇਸ ਅਣਗਹਿਲੀ ਦਾ ਕਾਰਨ ਕੀ ਦੱਸਿਆ ਗਿਆ ਹੈ?
ਲੇਖਕ ਕਹਿੰਦੇ ਨੇ ਕਿ ਸਤਾਰਾਂ ਸੌ ਅੱਠ ਤੋਂ ਬਾਅਦ ਪੰਥ ਦੀ ਅਗਵਾਈ ਦੇ ਦੋ ਮੁੱਖ ਥੰਮ੍ਹ ਸਨ। ਇੱਕ ਪਾਸੇ ਸੀ ਸ਼ਬਦ ਗੁਰੂ, ਯਾਨੀ Sri Guru Granth Sahib ਜੀ। ਦੂਜੇ ਪਾਸੇ ਸੀ ਪੰਥਕ ਭੂਮਿਕਾ, ਜੋ ਖਾਲਸਾ ਮਾਤਾ ਵਜੋਂ ਮਾਤਾ ਸਾਹਿਬ ਕੌਰ ਨਿਭਾ ਰਹੇ ਸਨ।
ਸਮਾਂ ਪਾ ਕੇ ਪੰਥ ਨੇ ਸ਼ਬਦ ਗੁਰੂ ਦੇ ਸੰਕਲਪ ਨੂੰ ਤਾਂ ਪੂਰੀ ਤਰ੍ਹਾਂ ਅਪਣਾ ਲਿਆ, ਪਰ ਪੰਥ ਮਾਤਾ ਦੀ ਅਮਲੀ ਭੂਮਿਕਾ ਨੂੰ ਸੰਸਥਾਗਤ ਰੂਪ ਦੇਣਾ ਭੁੱਲ ਗਿਆ।
ਤੇ ਇਸ ਭੁੱਲ ਦਾ ਖਮਿਆਜ਼ਾ ਕੀ ਹੋਇਆ? ਤੁਸੀਂ ਸ਼ੁਰੂ 'ਚ ਨੁਕਸਾਨ ਸ਼ਬਦ ਵਰਤਿਆ ਸੀ। ਅੱਜ ਦੇ ਸਮਾਜ 'ਚ ਇਸ ਗੁਆਚੀ ਹੋਈ ਨਾਰੀ ਭੂਮਿਕਾ ਦਾ ਅਸਰ ਕਿੱਥੇ ਦਿਸਦਾ ਹੈ?
ਡਾਕਟਰ ਬਲਕਾਰ ਸਿੰਘ ਦਾ ਤਰਕ ਹੈ ਕਿ ਜਦੋਂ ਮਾਤਾ ਜੀ ਦੇ ਇਸ ਮਹਾਨ ਰੋਲ ਮਾਡਲ ਨੂੰ ਨਹੀਂ ਸੰਭਾਲਿਆ ਗਿਆ, ਤਾਂ ਹੌਲੀ-ਹੌਲੀ ਸਿੱਖ ਸਮਾਜ 'ਚੋਂ ਔਰਤ ਦੀ ਅਗਵਾਈ ਵਾਲੀ ਭੂਮਿਕਾ ਗੁਆਚਦੀ ਗਈ। ਮਾਂ ਦਾ ਸੰਕਲਪ ਸਿਰਫ ਘਰੇਲੂ ਜ਼ਿੰਮੇਵਾਰੀਆਂ ਤੱਕ ਰਹਿ ਗਿਆ, ਜਦਕਿ ਮਾਤਾ ਸਾਹਿਬ ਕੌਰ ਨੇ ਮਾਂ ਦੇ ਸੰਕਲਪ ਨੂੰ ਪੂਰੇ ਪੰਥ ਦੀ ਅਗਵਾਈ ਤੱਕ ਵਿਸ਼ਾਲ ਕੀਤਾ ਸੀ। ਖਮਿਆਜ਼ਾ ਇਹ ਹੋਇਆ ਕਿ ਸਾਡੀਆਂ ਧੀਆਂ ਭੈਣਾਂ ਕੋਲੋਂ ਇੱਕ ਅਜਿਹਾ ਪ੍ਰੇਰਣਾ ਸਰੋਤ ਖੁੱਸ ਗਿਆ ਜੋ ਉਹਨਾਂ ਨੂੰ ਪੰਥ ਦੀਆਂ ਆਗੂ ਬਣਨ ਲਈ ਪ੍ਰੇਰਿਤ ਕਰ ਸਕਦਾ ਸੀ।
ਕਿ ਮਾਤਾ ਸਾਹਿਬ ਕੌਰ ਸਿਰਫ ਇੱਕ ਇਤਿਹਾਸਿਕ ਸ਼ਖਸੀਅਤ ਨਹੀਂ ਸਨ, ਉਹ ਇੱਕ ਅਧਿਆਤਮਿਕ ਆਗੂ, ਇੱਕ ਪ੍ਰਸ਼ਾਸਕ ਤੇ ਮਾਂ ਦੀ ਭੂਮਿਕਾ ਦੇ ਇੱਕ ਵਿਲੱਖਣ ਸੰਕਲਪ ਦਾ ਪ੍ਰਤੀਕ ਸਨ। ਤੇ ਉਹਨਾਂ ਦੀ ਕਹਾਣੀ ਨੂੰ ਨਾ ਸੰਭਾਲ ਕੇ ਸਿੱਖ ਸਮਾਜ ਨੇ ਇੱਕ ਬਹੁਤ ਵੱਡੀ ਕੀਮਤ ਚੁਕਾਈ ਹੈ।
ਹੂੰ ਤੇ ਖੋਜ ਪੱਤਰ ਇੱਥੇ ਹੀ ਨਹੀਂ ਰੁਕਦਾ, ਉਹ ਭਵਿੱਖ ਲਈ ਇੱਕ ਰਸਤਾ ਵੀ ਸੁਝਾਉਂਦਾ ਹੈ। ਲੇਖਕ ਦਾ ਮੰਨਣਾ ਹੈ ਕਿ ਜਿੰਨਾ ਚਿਰ ਸਿੱਖ ਮਾਤਰਤਵ ਨੂੰ ਸਥਾਪਿਤ ਅਤੇ ਪ੍ਰਚੰਡਿਤ ਨਹੀਂ ਕੀਤਾ ਜਾਂਦਾ, ਉਨਾ ਚਿਰ ਸਿੱਖ ਘਰਾਂ ਵਿੱਚ ਸਿੱਖੀ ਦੀ ਸੰਭਾਲ ਨਹੀਂ ਕੀਤੀ ਜਾ ਸਕਦੀ। ਮਤਲਬ ਜੇ ਅੱਜ ਸਿੱਖੀ ਨੂੰ ਬਚਾਉਣਾ ਹੈ ਤਾਂ ਮਾਂ ਦੀ ਇਸ ਅਗਵਾਈ ਵਾਲੀ ਭੂਮਿਕਾ ਨੂੰ ਮੁੜ ਸਥਾਪਿਤ ਕਰਨਾ ਪਵੇਗਾ।
ਕੀ ਉਹ ਇਸ ਲਈ ਕੋਈ ਠੋਸ ਕਦਮ ਵੀ ਸੁਝਾਉਂਦੇ ਨੇ?
ਹਾਂ, ਉਹ ਇੱਕ ਵਿਵਹਾਰਕ ਸੁਝਾਅ ਦਿੰਦੇ ਨੇ ਕਿ ਮਾਤਾ ਸਾਹਿਬ ਕੌਰ ਦੇ ਨਾਮ ਤੇ ਮਾਂ ਦਿਵਸ ਮਨਾਇਆ ਜਾਵੇ, ਪਰ ਇਹ ਪੱਛਮੀ ਮਦਰਸ ਡੇ ਵਾਂਗ ਸਿਰਫ ਫੁੱਲ ਤੋਹਫੇ ਦੇਣ ਵਾਲਾ ਦਿਨ ਨਾ ਹੋਵੇ, ਸਗੋਂ ਇਸ ਦਿਨ ਮਾਤਾ ਸਾਹਿਬ ਕੌਰ ਦੀ ਵਿਰਾਸਤ, ਉਹਨਾਂ ਦੀ ਅਗਵਾਈ ਤੇ ਉਹਨਾਂ ਦੇ ਨਿਰਛਲ ਸਮਰਪਣ ਦੇ ਗੁਣਾਂ ਤੇ ਵਿਚਾਰ ਹੋਵੇ।
ਇਹ ਤਾਂ ਇੱਕ ਬਹੁਤ ਹੀ ਉਸਾਰੂ ਸੁਝਾਅ ਹੈ, ਪਰ ਲੱਗਦਾ ਹੈ ਗੱਲ ਇੱਥੇ ਖਤਮ ਨਹੀਂ ਹੁੰਦੀ।
ਨਹੀਂ, ਲੇਖਕ ਸਾਨੂੰ ਇੱਕ ਬਹੁਤ ਹੀ ਗੰਭੀਰ ਤੇ ਚੁਣੌਤੀਪੂਰਨ ਸਵਾਲ ਨਾਲ ਛੱਡ ਜਾਂਦਾ ਹੈ। ਉਹ ਕਲਾਸਵਾਲੀਆ ਦੇ ਇੱਕ ਅੰਤਮ ਹਵਾਲੇ ਦੀ ਵਰਤੋਂ ਕਰਦਾ ਹੈ ਜੋ ਸਾਨੂੰ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੰਦਾ ਹੈ। "ਖੂਕ ਸੁੱਤੇ ਨੂੰ ਝੰਜੋੜ ਲਈਦਾ, ਮੁਰਦਾ ਹੋ ਜਾਏ ਕੌਣ ਜਗਾਏ ਉਹਨੂੰ?"
ਵਾਹ, ਇਹ ਤਾਂ ਬਹੁਤ ਭਾਰੀ ਗੱਲ ਹੈ। ਇਸ ਦਾ ਕੀ ਮਤਲਬ ਹੋਇਆ?
ਇਸ ਦਾ ਭਾਵ ਹੈ ਕਿ ਜੇ ਕੋਈ ਗੂੜ੍ਹੀ ਨੀਂਦ 'ਚ ਸੁੱਤਾ ਹੋਵੇ, ਉਸ ਨੂੰ ਹਿਲਾ ਕੇ ਜਗਾਇਆ ਜਾ ਸਕਦਾ ਹੈ, ਪਰ ਜੇ ਕੋਈ ਮਰ ਹੀ ਚੁੱਕਾ ਹੋਵੇ, ਉਸ ਨੂੰ ਕੌਣ ਜਗਾ ਸਕਦਾ ਹੈ? ਇਹ ਸਵਾਲ ਸਿੱਧਾ ਸਾਡੀ ਸਮੂਹਿਕ ਚੇਤਨਾ ਤੇ ਹੈ। ਕੀ ਅਸੀਂ ਆਪਣੀ ਵਿਰਾਸਤ ਪ੍ਰਤੀ ਸਿਰਫ ਸੁੱਤੇ ਪਏ ਹਾਂ ਜਿਨ੍ਹਾਂ ਨੂੰ ਜਗਾਇਆ ਜਾ ਸਕਦਾ ਹੈ, ਜਾਂ ਫਿਰ ਸਾਡੀ ਚੇਤਨਾ ਇਸ ਮਾਮਲੇ 'ਚ ਮਰ ਚੁੱਕੀ ਹੈ?
ਇਹ ਇੱਕ ਅਜਿਹਾ ਸਵਾਲ ਹੈ ਜਿਸ ਦਾ ਜਵਾਬ ਪੂਰੇ ਭਾਈਚਾਰੇ ਨੂੰ ਮਿਲ ਕੇ ਲੱਭਣਾ ਪਵੇਗਾ। ਇਹ ਚਰਚਾ ਸਿਰਫ ਇਤਿਹਾਸ ਨੂੰ ਯਾਦ ਕਰਨ ਬਾਰੇ ਨਹੀਂ ਰਹੀ, ਸਗੋਂ ਇਹ ਵਰਤਮਾਨ ਦਾ ਮੁਲਾਂਕਣ ਕਰਨ ਤੇ ਭਵਿੱਖ ਲਈ ਰਾਹ ਲੱਭਣ ਦੀ ਕੋਸ਼ਿਸ਼ ਬਣ ਗਈ ਹੈ। ਮਾਤਾ ਸਾਹਿਬ ਕੌਰ ਦੀ ਕਹਾਣੀ ਸਾਨੂੰ ਯਾਦ ਦਿਲਾਉਂਦੀ ਹੈ ਕਿ ਜਦੋਂ ਇੱਕ ਸਮਾਜ ਆਪਣੇ ਮਹਾਨ ਆਗੂਆਂ, ਖਾਸ ਕਰਕੇ ਆਪਣੀਆਂ ਇਸਤਰੀਆਂ ਆਗੂਆਂ ਨੂੰ ਭੁੱਲ ਜਾਂਦਾ ਹੈ, ਤਾਂ ਉਹ ਸਿਰਫ ਆਪਣਾ ਅਤੀਤ ਹੀ ਨਹੀਂ ਗਵਾਉਂਦਾ, ਸਗੋਂ ਆਪਣੇ ਭਵਿੱਖ ਦੀਆਂ ਸੰਭਾਵਨਾਵਾਂ ਨੂੰ ਵੀ ਸੀਮਿਤ ਕਰ ਲੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।